ਪੰਜਾਬ ਪੁਲਿਸ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਪੰਜਾਬ ਪੁਲਿਸ ਅਕਸਰ ਅਜਿਹੇ ਕਈ ਕਾਰਨਾਮੇ ਕਰ ਦਿੰਦੀ ਹੈ ਜਿਸ ਕਰਕੇ ਉਹ ਸੁਰਖੀਆਂ 'ਚ ਬਣੇ ਰਹਿੰਦੇ ਨੇ। ਪਰ ਹੁਣ ਮਾਨ ਸਰਕਾਰ ਪੰਜਾਬ ਪੁਲਿਸ ਤੇ ਸ਼ਿਕੰਜਾ ਕੱਸਣ ਜਾ ਰਹੀ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਮਾਨ ਸਰਕਾਰ ਹੁਣ ਛਾਂਟੀ ਕਰ ਰਹੀ ਹੈ, ਉਹ ਪੁਲਿਸ ਮੁਲਾਜ਼ਮ ਲੱਭ ਰਹੀ ਹੈ ਜਿਨ੍ਹਾਂ ਨੇ ਘਪਲੇਬਾਜ਼ੀ, ਭ੍ਰਿਸ਼ਟਾਚਾਰ ਦੇ ਵਿੱਚ ਸ਼ਾਮਲ ਹੁੰਦੇ ਨੇ। ਦਰਅਸਲ ਮੌਨਸੂਨ ਸੈਸ਼ਨ ਦੇ ਦੌਰਾਨ ਕੁਲਤਾਰ ਸਿੰਘ ਸੰਧਵਾਂ, ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇਹ ਭ੍ਰਿਸ਼ਟਾਚਾਰ, ਨਸ਼ਾ ਤਸਕਰੀ ਤੇ ਜੋ ਵੀ ਪੰਜਾਬ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਨੇ, ਉਹਨਾਂ ਦਾ ਮੁੱਦਾ ਚੁੱਕਿਆ ਸੀ, ਜਿਸ ਨੂੰ ਲੈ ਕੇ ਉਹਨਾਂ ਨੇ ਗ੍ਰਹਿ ਵਿਭਾਗ ਨੂੰ ਚਿੱਠੀ ਲਿਖੀ ਸੀ ਕਿ 10 ਦਿਨਾਂ ਦੇ ਅੰਦਰ ਅੰਦਰ ਇਹ ਸਾਰੇ ਜੋ ਵੀ ਕਾਲੀਆਂ ਭੇਡਾਂ ਨੇ, ਇਹਨਾਂ ਦੀ ਸੂਚੀ ਤਿਆਰ ਕਰਕੇ ਸੌਂਪੀ ਜਾਵੇ, ਜਿਸ ਨੂੰ ਲੈ ਕੇ ਮਾਨ ਸਰਕਾਰ ਐਕਸ਼ਨ ਦੇ ਵਿੱਚ ਹੈ। ਗ੍ਰਹਿ ਵਿਭਾਗ ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਹੈ ਤੇ CM Mann ਖੁਦ ਇਹਨਾਂ ਪੁਲਿਸ ਮੁਲਾਜ਼ਮਾਂ ਦੀ ਸੂਚੀ ਤਿਆਰ ਕਰ ਰਹੇ ਨੇ ਜਿਹੜੇ ਕਿ ਘਪਲੇਬਾਜ਼ੀ ਦੇ ਵਿੱਚ ਸ਼ਾਮਲ ਹੁੰਦੇ ਨੇ। ਹੁਣ ਇਹ ਘਪਲੇਬਾਜ਼ੀ ਦੇ ਵਿੱਚ ਜਿਹੜੇ ਮੁਲਾਜ਼ਮ ਸ਼ਾਮਲ ਨੇ, ਸੂਤਰਾਂ ਦਾ ਕਹਿਣਾ ਹੈ ਕਿ ਸੈਂਕੜੇ ਪੁਲਿਸ ਮੁਲਾਜ਼ਮ ਅਜਿਹੇ ਨੇ ਜਿਹੜੇ ਕਿ ਨਸ਼ਾ ਤਸਕਰੀ, ਭ੍ਰਿਸ਼ਟਾਚਾਰ ਤੇ ਹੋਰ ਕਈ ਘਪਲਿਆਂ ਦੇ ਵਿੱਚ ਸ਼ਾਮਲ ਨੇ, ਜਿਸ ਕਰਕੇ ਗ੍ਰਹਿ ਵਿਭਾਗ ਨੂੰ ਹੁਣ ਸੰਕਟ ਆ ਰਿਹਾ ਹੈ ਸੂਚੀ ਤਿਆਰ ਕਰਨ ਦੇ ਵਿੱਚ, ਕਿਉਂਕਿ ਗ੍ਰਹਿ ਵਿਭਾਗ ਹੁਣ ਇਹ ਸੋਚਾਂ 'ਚ ਪਿਆ ਹੈ ਕਿਸ ਦਾ ਨਾਮ ਰੱਖੀਏ ਤੇ ਕਿਸ ਦਾ ਨਾ ਰੱਖੀਏ। ਤੇ ਨਾਲ ਦੀ ਨਾਲ ਹੁਣ ਸੈਂਕੜੇ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਦੇ ਉੱਤੇ ਕਈ ਕੇਸ ਦਰਜ ਵੀ ਹੋਏ ਨੇ, ਜਿਨ੍ਹਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਈ ਵਾਰ ਕਰਨ ਦੇ ਲਈ ਕੇਸ ਦਰਜ ਕੀਤੇ ਗਏ ਨੇ। ਇਸ ਕਰਕੇ ਜਿਹੜਾ ਵੇਰਵਾ ਇਕੱਠਾ ਕਰਨਾ ਗ੍ਰਹਿ ਵਿਭਾਗ ਦੇ ਲਈ ਇੱਕ ਮੁਸ਼ਕਲ ਬਣ ਗਿਆ ਹੈ ਕਿ ਇਸ ਇੰਨਾ ਸਾਰਾ ਵੇਰਵਾ ਇਕੱਠਾ ਕਰਕੇ 10 ਦਿਨਾਂ ਦੇ ਅੰਦਰ ਇੱਕ ਸੂਚੀ ਤਿਆਰ ਕਰਕੇ ਕਿਵੇਂ ਵਿਧਾਨ ਸਭਾ ਦੇ ਵਿੱਚ ਸੌਂਪੀ ਜਾਵੇ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਇੱਕ ਸਿਰਫ ਸੂਚੀ ਤਿਆਰ ਕਰਕੇ ਸੌਂਪਣ ਦੇ ਨਾਲ ਕੀ ਪੰਜਾਬ ਪੁਲਿਸ ਵਿੱਚ ਜੋ ਵੀ ਇਹ ਘਪਲੇਬਾਜ਼ੀ ਹੁੰਦੀ ਹੈ, ਜੋ ਦਾਗੀ ਅਫਸਰ, ਜਿਨ੍ਹਾਂ ਦੇ ਦਾਗੀ ਅਫਸਰਾਂ ਦੇ ਵਿੱਚ ਜਿਨ੍ਹਾਂ ਦਾ ਨਾਮ ਆ ਜਾਂਦਾ, ਇਹ ਠੀਕ ਹੋਣਗੇ ਜਾਂ ਨਹੀਂ ਹੋਣਗੇ? ਕਿਉਂਕਿ ਬਹੁਤ ਜੇ ਆਪਾਂ ਗੱਲ ਕਰੀਏ, ਵੱਡੇ ਵੱਡੇ ਅਫਸਰ ਭ੍ਰਿਸ਼ਟਾਚਾਰ ਕਰਦੇ ਨੇ ਤੇ ਅੱਜ ਕੱਲ੍ਹ ਤੇ ਅਸੀਂ ਦੇਖਦੇ ਹਾਂ ਕਿ ਥਾਣੇ ਦੇ ਲੈਵਲ ਦੇ ਉੱਤੇ ਵੀ ਬਹੁਤ ਸਾਰੀਆਂ ਘਪਲੇਬਾਜ਼ੀਆਂ ਹੁੰਦੀਆਂ ਨੇ, ਬਹੁਤ ਭ੍ਰਿਸ਼ਟਾਚਾਰ ਹੁੰਦਾ ਹੈ। ਆਮ ਜਨਤਾ ਨੂੰ ਕੋਈ ਪੁੱਛਦਾ ਹੀ ਨਹੀਂ ਹੈ, ਜਿਹੜੇ ਪੈਸੇ ਵਾਲਾ ਹੁੰਦਾ ਉਹਨੂੰ ਅੱਗੇ ਰੱਖਿਆ ਜਾਂਦਾ ਹੈ ਤੇ ਜਿਹੜਾ ਪੱਖ ਸਹੀ ਹੁੰਦਾ ਉਸ ਦੇ ਖਿਲਾਫ ਜਿਹੜਾ ਪੱਖ ਜੇ ਪੈਸੇ ਵਾਲਾ ਹੈ ਤੇ ਫਿਰ ਖਿਲਾਫ ਪੱਖ ਨੂੰ ਹਮੇਸ਼ਾ ਅੱਗੇ ਕਰ ਦਿੱਤਾ ਜਾਂਦਾ ਹੈ ਤੇ ਜਿਹੜਾ ਸਹੀ ਵਾਲਾ ਪੱਖ ਹੁੰਦਾ ਉਹਨੂੰ ਨੀਚੇ ਦਬਾ ਦਿੱਤਾ ਜਾਂਦਾ ਹੈ। ਹੁਣ ਸਵਾਲ ਇਹੀ ਹੈ ਕਿ ਗ੍ਰਹਿ ਵਿਭਾਗ ਨੂੰ ਸੰਕਟ ਤੇ ਆ ਹੀ ਰਿਹਾ ਕਿ ਇੰਨੇ ਪੁਲਿਸ ਮੁਲਾਜ਼ਮ ਨੇ, ਕਿਹਦੀ ਛਾਂਟੀ ਕਰਨੀ ਹੈ, ਕਿਹਨੂੰ ਰੱਖਣਾ ਹੈ ਸੂਚੀ ਦੇ ਵਿੱਚ ਤੇ ਕਿਹਨੂੰ ਨਹੀਂ ਰੱਖਣਾ ਹੈ, ਕਿਹਦੇ ਕਿਹਦਾ ਵੇਰਵਾ ਕਿੱਥੋਂ ਕਿੱਥੋਂ ਇਕੱਠਾ ਕਰਨਾ ਹੈ। ਹੁਣ ਦੇਖਣਾ ਹੋਵੇਗਾ ਕਿ CM Mann ਜਿਹੜੀ ਆਪਣੀ ਰਿਪੋਰਟ ਜਿਹੜੀ ਹੈ ਉਹ ਸੌਂਪਦੇ ਨੇ, ਉਹਦੇ ਵਿੱਚ ਕਿਹਦਾ ਕਿਹਦਾ ਨਾਮ ਆਉਂਦਾ ਤੇ ਕਿਸ ਤਰੀਕੇ ਦੇ ਨਾਲ ਇਕੱਲੀ ਰਿਪੋਰਟ ਹੀ ਬਣਦੀ ਹੈ ਜਾਂ ਫਿਰ ਉਹਨਾਂ ਜਿਹੜੇ ਘਪਲੇਬਾਜ਼ੀਆਂ ਦੇ ਵਿੱਚ ਸ਼ਾਮਲ ਹੁੰਦੇ ਨੇ ਪੁਲਿਸ ਮੁਲਾਜ਼ਮ, ਇਹਨਾਂ ਦੇ ਖਿਲਾਫ ਕੋਈ ਸਖਤ ਐਕਸ਼ਨ ਵੀ ਲਿਆ ਜਾਂਦਾ ਹੈ।